ਕਿਸੇ ਬੰਦੇ ਨੇ ਮੈਨੂੰ, ਇਹ ਜੱਸੂ ਨੇ ਫੋਨ ਲਾਇਆ ਵੀ ਬਾਈ ਯਾਰ ਦੂਰੋਂ ਬੰਦਾ ਮੇਰੇ ਨੇੜਿਓਂ ਨਹੀਂ, ਮੇਰਾ ਉਹਦੇ ਕੋਲੇ ਪਾਣੀ ਨਹੀਂ, ਮੈਂ ਉਹਨੂੰ ਪਾਣੀ ਕੋਈ ਦੱਸਿਆ ਨਹੀਂ। ਉਹਨੇ ਮੈਨੂੰ ਫੋਨ ਕਰ ਲਿਆ, ਬਾਈ ਯਾਰ ਸਵੇਰੇ ਬਾਜੀ ਛੱਡਣੀ ਹੈ, ਕਿੰਨਿਆਂ ਤੇ ਛੱਡਦਾ ਉਹਨੂੰ, ਤੂੰ ਕਿੰਨੇ ਬਦਾਮ ਦੇਵਾਂ? ਉਹ ਵਾਲਾ ਕਹਿੰਦਾ ਯਾਰ ਤਿੰਨ ਬਦਾਮ ਦੇ ਦੀਂ, ਜਾਂ ਉਹ ਕਹਿੰਦਾ ਪੰਜ ਦੇ ਦੀਂ। ਇਹ ਵੀ ਕੋਈ ਫਾਇਦਾ ਨਹੀਂ ਪੁੱਛਣ ਦਾ।
ਠੀਕ ਹੈ।
ਉਹਨੇ ਹੁਣ ਬਦਾਮ ਤਾਂ ਦੱਸਤੇ ਆਪਦੇ ਵਾਲੇ ਹਿਸਾਬ ਤੇ ਦੱਸ ਦੇ। ਉਹਨੂੰ ਕੀ ਪਤਾ ਤੇਰੇ ਕੋਲ ਪਾਣੀ ਕਾਹਦਾ ਹੈਗਾ? ਪਾਣੀ ਤਾਂ ਤੂੰ ਆਪਦਾ ਲਾਏਗਾ।
ਆਪਦਾ ਲਾਉਂਗਾ।
ਉਹਦੇ 'ਚ ਹੁਣ ਮੈਨੂੰ ਕੀ ਪਤਾ ਵੀ ਹਾਜ਼ਮ ਵਾਲਾ, ਇਹ ਪਾਣੀ ਵੀ ਕਈ ਤਰ੍ਹਾਂ ਦੇ ਆ।
ਠੀਕ ਹੈ ਬਾਈ।
ਇਹ ਵੀ ਚਲੋ ਆਪਾਂ ਤੁਹਾਡੇ ਚੈਨਲ ਤੇ ਦੱਸਦਾ ਮੈਂ, ਇੱਕ ਤਰ੍ਹਾਂ ਦਾ ਪਾਣੀ ਨਹੀਂ। ਪਾਣੀ ਭਸਮਾਂ ਵੀ ਪਾਈ ਜਾਂਦੇ ਆ ਕਈ। ਕਈ ਕੱਲੇ ਠੰਡੇ ਪਾਣੀ ਆ। ਹੁਣ ਜਿਹੜਾ ਕੱਲਾ ਠੰਡਾ ਪਾਣੀ ਹੈ, ਉਹਦੇ ਤੇ ਬਦਾਮ ਘੱਟ ਦੇ ਦੇਂਗਾ, ਫੇਰ ਵੀ ਕੁਝ ਨਹੀਂ ਹੁੰਦਾ। ਹੁਣ ਇੱਕ ਪਾਣੀ 'ਚ ਜਿਹੜੇ 'ਚ ਔਲੇ ਬੇੜੇ ਹਰੜਾਂ ਪਾਤੀਆਂ ਜਾਂ ਮਲੱਠੀ ਪਾਤੀ, ਜਾਂ ਮੰਨ ਲਾ ਵੀ ਉਹਦੇ 'ਚ ਕੋਈ ਹੋਰ ਹਾਜ਼ਮ ਵਾਲੀ ਚੀਜ਼ ਆ, ਕਈ ਚੀਜ਼ਾਂ ਹਾਜ਼ਮ ਵਾਲੀਆਂ ਇਹ। ਉਹਦੇ ਨਾਲ ਹੁਣ ਉਹ ਜਿਹੜਾ ਇੱਕ ਬਦਾਮ ਜਾਂ ਡੂਢ ਦੇ ਨਾਲ ਕਿਵੇਂ ਕੰਮ ਕਰਨਗੇ? ਉਹ ਫਿਰ ਪਾਣੀ 'ਚ ਕਬੂਤਰ ਜਾਂਦਾ, ਅਗਲਾ ਕਹਿੰਦਾ ਯਾਰ ਇਹ ਪਾਣੀ ਤੇ ਗਿਆ, ਭੁੱਖਾ ਵੀ ਕਬੂਤਰ ਪਾਣੀ ਤੇ ਜਾਂਦਾ। ਹੁਣ ਜਿਵੇਂ ਮਲੱਠੀ ਪਾਤੀ ਵਿੱਚ ਜਾਂ ਉਹਦੇ ਔਲੇ ਬੇੜੇ, ਉਹਨੇ ਭੁੱਖ ਹੀ ਲਊਗਾ, ਭੁੱਖ ਲੱਗ ਕੇ ਉਹ ਉਹਦੇ ਨਾਲ ਕਿਵੇਂ ਡੂਢ ਬਦਾਮ ਕੰਮ ਕਰੂਗਾ? ਨਹੀਂ ਕਰਦਾ ਉਹਦੇ ਨਾਲ।